ਬੀਤੇ ਦਿਨੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਸ਼੍ਰੀ ਵਿਜੇਇੰਦਰ ਸਿੰਗਲਾ ਵੱਲੋਂ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਰੈਲੀਆਂ ਕੀਤੀਆਂ ਗਈਆਂ। ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜੀਤੀ ਪਟਿਆਲਾ, ਵਿਜੇ ਸ਼ਰਮਾ ਟਿੰਕੂ ਹਲਕਾ ਇੰਚਾਰਜ ਖਰੜ ਅਤੇ ਕਮਲਜੀਤ ਚਾਵਲਾ ਤੋਂ ਇਲਾਵਾ ਉੱਘੇ ਕਾਂਗਰਸੀ ਲੀਡਰਾਂ ਦੀ ਰਹਿਨੁਮਾਈ ਹੇਠ ਹੋਈਆਂ ਇਹਨਾਂ ਭਰਵੀਆਂ ਮੀਟਿੰਗਾਂ ਦੇ ਵਿੱਚ ਵਿਜੇ ਇੰਦਰ ਸਿੰਗਲਾ ਵੱਲੋਂ ਆਪਣੇ ਵੋਟਰਾਂ ਨੂੰ ਸੰਬੋਧਨ ਕੀਤਾ ਗਿਆ। ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੀਆਂ, ਜਿੱਥੇ ਪਹੁੰਚੇ ਨੇ ਵਿਜੇ ਇੰਦਰ ਸਿੰਗਲਾ ਅਤੇ ਉਹਨਾਂ ਦੇ ਨਾਲ ਹੋਰ ਕਾਂਗਰਸੀ ਲੀਡਰ। ਤੁਹਾਨੂੰ ਵੀ ਸੁਣਾਉਂਦੇ ਹਾਂ ਅੱਜ ਇਸ ਚੋਣ ਰੈਲੀ ਦੌਰਾਨ ਸ਼੍ਰੀ ਵਿਜੇ ਇੰਦਰ ਸਿੰਗਲਾ ਨਾਲ ਹੋਈ ਗੱਲਬਾਤ, ਕਿਹਨਾਂ ਮੁੱਦਿਆਂ ਨੂੰ ਲੈ ਕੇ ਉਹ ਚੋਣ ਮੈਦਾਨ ਦੇ ਵਿੱਚ ਹਨ ਅਤੇ ਇਲਾਕੇ ਦੇ ਹੋਰ ਮੁੱਦਿਆਂ ਬਾਰੇ ਅਤੇ ਹਲਕੇ ਦੀਆਂ ਗਤੀਵਿਧੀਆਂ ਬਾਰੇ ਉਹਨਾਂ ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਤੇ ਹੁਣ ਮੈਂ ਮਦਨ ਸਿੰਘ ਜੀ।
ਆ ਜਾ ਉਰੇ ਆ ਜਾ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਆਪਣੇ ਵੱਖ-ਵੱਖ ਪਿੰਡਾਂ ਦੇ ਮੁੱਲਾਂਪੁਰ ਦੇ ਨਿਵਾਸੀਓ, ਆਪਣਾ ਵਿਜੇ ਸਿੰਗਲਾ ਜੀ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਮਿਲਣ ਦੀਆਂ ਲੱਖ ਲੱਖ ਵਧਾਈਆਂ। ਤੇ ਸਿੰਗਲਾ ਸਾਹਿਬ ਥੋੜੇ ਲੇਟ ਹੋਣ ਕਰਕੇ ਲੋਕਾਂ ਨਾਲ ਥੋੜਾ ਜਾਣਾ ਰਤਬਾ ਮੇਰੇ ਸ਼ਹਿਰ ਚਲੇ ਗਿਆ, ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਮੁੱਲਾਂਪੁਰ ਤੋਂ ਤੁਹਾਨੂੰ ਵੱਧ ਤੋਂ ਵੱਧ ਲੀਡ ਗੱਲ ਉਹਦਾ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸੰਗਤ ਤੋਂ ਮਾਫੀ, ਅੱਜ ਆਲ ਇੰਡੀਆ ਐਨਐਸਯੂਆਈ ਦੇ ਪ੍ਰਧਾਨ ਦਾ ਇੱਕ ਪ੍ਰੋਗਰਾਮ ਰਸਤੇ ਵਿੱਚ ਆ ਗਿਆ, ਪਾਰਟੀ ਦਾ ਹੁਕਮ ਹੋ ਲੇਟ ਹੋ ਗਿਆ। ਮੈਨੂੰ ਪਤਾ ਸੰਗਤ, ਅੱਜ ਕੱਲ੍ਹ ਹਰ ਬੰਦੇ ਦਾ ਇੱਕ ਕੰਮ ਦਾ ਟਾਈਮ ਹੁੰਦਾ ਹੈ, ਜਾਣਾ ਵੀ ਪੈ ਜਾਂਦਾ ਹੈ। ਮੈਂ ਦੋ ਗੱਲਾਂ ਕਰਨ ਵਾਸਤੇ ਇਸ ਚੋਣ ਦੇ ਤਹਿਤ ਹਾਜ਼ਰ ਹੋਇਆ। ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਸਾਡੇ ਟਿੰਕੂ ਜੀ, ਸਾਡੇ ਬਲਾਕ ਦੇ ਦੋਨੋਂ ਪ੍ਰਧਾਨ ਸਾਹਿਬਾਨ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਮਲਜੀਤ ਜੀ ਤੇ ਹੋਰ ਸਾਰੇ ਸਾਥੀ ਸਾਹਿਬਾਨ ਮੇਰੇ ਨਾਲ ਅੱਜ ਇਸ ਚੋਣ ਮੁਹਿੰਮ ਦੇ ਵਿੱਚ ਹਾਜ਼ਰ ਹੋਏ ਹੈ। ਅੱਜ ਸਾਡੇ ਦੇਸ਼ ਦੇ ਸਾਹਮਣੇ ਇਸ ਚੋਣ ਨੂੰ ਲੈ ਕੇ ਜੋ ਮੁੱਦੇ ਹੈ, ਉਹਨਾਂ ਬਾਰੇ ਮੈਂ ਤੁਹਾਡੇ ਨਾਲ ਜ਼ਰੂਰ ਗੱਲ ਸਾਂਝ ਕਰਨਾ ਚਾਹੁੰਦਾ ਹਾਂ। ਇੱਕ ਪਾਸੇ ਬੀਜੇਪੀ ਦੀ ਸਰਕਾਰ, ਜਿਨ੍ਹਾਂ ਨੇ ਪਿਛਲੇ ਸਮੇਂ 'ਚ ਜਦੋਂ ਪਹਿਲਾ ਕਿਸਾਨ ਅੰਦੋਲਨ ਚੱਲਿਆ, ਤਿੰਨ ਕਾਲੇ ਕਾਨੂੰਨ ਬਣਾਏ ਸੀ, ਸਾਢੇ ਸੱਤ ਸੌ ਕਿਸਾਨ ਭਰਾਵਾਂ ਦੀ ਸ਼ਹਾਦਤ ਤੋਂ ਬਾਅਦ ਉਹ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ। ਅਗਨੀਵੀਰ ਵਰਗੀ ਸਕੀਮ ਲੈ ਕੇ ਆ ਗਏ, ਜਿਹੜੇ ਸਾਡੇ ਨੌਜਵਾਨ ਵੀਰ ਆਰਮੀ ਦੀ ਭਰਤੀ ਤੋਂ ਬਾਅਦ ਬਾਰਡਰ ਦੇ ਉੱਪਰ ਸਾਡੇ ਰਾਖੀ ਕਰਦੇ ਸੀ ਬਾਰਡਰ ਦੀ, ਉਹ ਲੋਕ ਸ਼ਹੀਦੀਆਂ ਦਿੰਦੇ ਸੀ ਆਪਣੀਆਂ, ਉਹਨਾਂ ਦੀ ਜਿਹੜੀ ਪੱਕੀ ਭਰਤੀ ਸੀ ਉਸ ਨੂੰ ਵੀ ਬੀਜੇਪੀ ਦੀ ਸਰਕਾਰ ਨੇ ਕੱਚੀ ਭਰਤੀ, ਠੇਕੇ ਵਾਲੀ ਭਰਤੀ, ਅਗਨੀਵੀਰ ਬਣਾ ਕੇ ਰੱਖਤਾ। ਆ ਹੁਣ ਦੂਜਾ ਕਿਸਾਨ ਅੰਦੋਲਨ ਚੱਲਿਆ ਤੇ ਦੂਜੇ ਕਿਸਾਨ ਅੰਦੋਲਨ ਦੇ ਵਿੱਚ ਕਿਸ ਤਰੀਕੇ ਦਾ ਵਤੀਰਾ ਕਿਸਾਨ ਭਰਾਵਾਂ ਨਾਲ ਹੋ ਰਿਹਾ, ਕਿਸ ਤਰੀਕੇ ਨਾਲ ਕਿਸਾਨ ਭਰਾ ਦੀ ਸ਼ਹਾਦਤ ਹੋਈ ਖਨੌਰੀ ਬਾਰਡਰ ਤੇ, ਉਹ ਵੀ ਸਾਰੀ ਸਾਨੂੰ ਪਤਾ। ਜਦੋਂ ਕਿਸਾਨ ਨੂੰ ਮਜ਼ਬੂਤ ਕਰਨ ਦੀ ਗੱਲ ਆਉਂਦੀ ਹੈ, ਬੀਜੇਪੀ ਦੀ ਸਰਕਾਰ ਨੇ ਹਮੇਸ਼ਾ ਕਿਸਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਗਰੀਬ ਅੱਜ ਗਰੀਬ ਪਰਿਵਾਰਾਂ ਵਾਸਤੇ ਜੇ ਨਰੇਗਾ ਦਾ ਕਾਨੂੰਨ ਕਾਂਗਰਸ ਪਾਰਟੀ ਦੀ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਨੇ ਬਣਾਇਆ ਸੀ ਤਾਂ ਕਿ ਹਰ ਗਰੀਬ ਨੂੰ ਸੌ ਦਿਨ ਦਾ ਰੋਜ਼ਗਾਰ ਮਿਲ ਸਕੇ, ਜੇ ਇਹਦਾ ਕਾਨੂੰਨ ਬਣਿਆ ਸੀ, ਤੇ ਅੱਜ ਉਸ ਕਾਨੂੰਨ ਦੀ ਦਿਹਾੜੀ ਨੂੰ ਜੇ ਚਾਰ ਸੌ ਰੁਪਏ ਕਰਨ ਦੀ ਗੱਲ ਆ ਰਹੀ ਹੈ ਤਾਂ ਉਹ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ। ਜੇ ਕਿਸਾਨ ਦੀ ਫਸਲ ਦੀ ਐਮਐਸਪੀ ਦੀ ਗੱਲ ਦੀ ਗਰੰਟੀ ਹੋ ਰਹੀ ਹੈ ਤਾਂ ਰਾਹੁਲ ਗਾਂਧੀ ਦੀ ਸੋਚ ਅੱਜ ਗਰੰਟੀ ਦੇ ਰੂਪ ਵਿੱਚ ਕਾਂਗਰਸ ਪਾਰਟੀ ਕਰਨਾ ਚਾਹੁੰਦੀ ਹੈ। ਜਿੱਥੇ ਤੱਕ ਇਹ ਸੂਬੇ ਦੀ ਗੱਲ ਹੈ, ਸੂਬੇ ਦੀ ਸਰਕਾਰ ਆਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੂਬੇ ਦੀ ਸਰਕਾਰ ਨੇ ਕਿਸ ਤਰ੍ਹਾਂ ਦਾ ਵਾਅਦਾ ਕੀਤਾ ਸੀ ਕਿ ਜੀ ਅਸੀਂ ਕੋਈ ਵੀ ਫਸਲ ਦਾ ਨੁਕਸਾਨ ਹੋਊਗਾ ਅਸੀਂ ਵਧੀਆ ਮੁਆਵਜ਼ਾ ਦੇਵਾਂਗੇ, ਤੇ ਫਸਲ ਦਾ ਮੁਆਵਜ਼ਾ ਤਾਂ ਛੱਡੋ, ਜੇ ਕਿਸੇ ਦੀ ਮੁਰਗੀ ਵੀ ਮਰ ਗਈ ਉਹਦਾ ਮੁਰਗੀ ਦੇ ਫੰਗ ਦਾ ਵੀ ਮੁਆਵਜ਼ਾ ਮਿਲੂਗਾ। ਤੁਹਾਡੇ ਯਾਦ ਹੋਣਾ। ਬੇਰੋਜ਼ਗਾਰ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਦਾਂਗੇ, ਸਾਡੀਆਂ ਭੈਣਾਂ ਨੂੰ ਹਜ਼ਾਰ ਰੁਪਇਆ ਦਿਆਂਗੇ। ਅੱਜ ਬਾਰਡਰ ਦੇ ਉੱਪਰ ਬੀਜੇਪੀ ਦੀ ਸਰਕਾਰ ਹਰਿਆਣੇ ਦੀ ਵੱਲੋਂ ਪਾਣੀ ਮਾਰਿਆ ਗਿਆ, ਰਬੜ ਦੀਆਂ ਗੋਲੀਆਂ ਮਾਰੀ ਗਈਆਂ, ਕਿਸਾਨ ਸ਼ਹੀਦ ਹੋ ਗਿਆ, ਤੇ ਕੀ ਕਿਸੇ ਅਫਸਰ ਦੇ ਉੱਪਰ, ਉਹ ਲੋਕਾਂ ਦੇ ਉੱਪਰ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ, ਕਿਸੇ ਤੇ ਪਰਚਾ ਕੀਤਾ? ਇਹ ਜਿਹੜੀ ਸਾਡੀ ਉਰੇ ਸੂਬੇ ਦੀ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਦੀ ਕੀ ਕਾਰਗੁਜ਼ਾਰੀ ਹੈ ਇਹ ਤੁਹਾਡੀ ਸਾਰਿਆਂ ਨੂੰ ਪਤਾ ਹੈ।
ਜਦੋਂ ਚੋਣ ਆਉਂਦੀ ਹੈ ਨਾ, ਉਦੋਂ ਅਸੀਂ ਇਸ ਗੱਲ ਦਾ ਫੈਸਲਾ ਕਰਨਾ ਹੈ ਕਿ ਕਿਹੜੀ ਪਾਰਟੀ ਨੂੰ ਆਉਣ ਵਾਲੇ ਸਮੇਂ ਵਿੱਚ ਇਸ ਇਲਾਕੇ ਦੀ ਤੇ ਸੂਬੇ ਦੀ ਤੇ ਦੇਸ਼ ਦੀ ਜ਼ਿੰਮੇਵਾਰੀ ਦੇਣੀ ਹੈ। ਅੱਜ ਸਾਡਾ ਸੰਵਿਧਾਨ ਖਤਰੇ 'ਚ ਹੈ। ਜੋ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ, ਅੱਜ ਉਹ ਸੰਵਿਧਾਨ ਖਤਰੇ 'ਚ ਹੈ। ਜੇ ਰਾਹੁਲ ਗਾਂਧੀ ਪੂਰੇ ਦੇਸ਼ਾਂ ਦੇਸ਼ ਦੀ ਯਾਤਰਾ ਕਰ ਰਹੇ ਨਾ, ਉਹ ਇਸ ਕਰਕੇ ਦੇਸ਼ ਦੀ ਯਾਤਰਾ ਕਰ ਰਹੇ ਤਾਂ ਕਿ ਉਹ ਆਪਣੇ ਇਸ ਦੇਸ਼ ਦੇ ਲੋਕਾਂ ਦਾ ਸੰਵਿਧਾਨ, ਉਹਨਾਂ ਵਾਸਤੇ ਬਣਿਆ ਹੋਇਆ ਸੰਵਿਧਾਨ ਵੀ ਬਚਾਉਣਾ ਚਾਹੁੰਦਾ ਹੈ ਔਰ ਉਸ ਦੇ ਨਾਲ ਨਾਲ ਸੰਵਿਧਾਨ ਤੋਂ ਇਲਾਵਾ ਉਸ ਦੇਸ਼ ਦੇ ਵਿੱਚ ਜਿਹੜੇ ਸਾਡੇ ਲੋਕ ਆ, ਉਹਨਾਂ ਨੂੰ ਵੀ ਸੁਰੱਖਿਅਤ ਕਰਨਾ ਚਾਹੁੰਦਾ। ਸੋ ਮੈਂ ਇਹ ਜ਼ਰੂਰ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਅੱਜ ਜੋ ਸਾਡੇ ਸਾਹਮਣੇ ਚੁਣੌਤੀ ਹੈ, ਉਸ ਗੱਲ ਦੇ ਉੱਪਰ ਸਾਨੂੰ ਪੈਰਵਾਈ ਕਰਨੀ ਚਾਹੀਦੀ ਹੈ।
ਬਾਈ ਜੀ, ਮੈਂ ਨਾ ਕਿਤੇ ਖੜਾ ਹਾਂ ਇਕੱਠ 'ਚ, ਕਰਦਾ।
ਔਰ ਮੈਂ ਪਹਿਲਾਂ ਮੈਨੂੰ ਸੰਗਰੂਰ ਤੋਂ ਚੋਣ ਲੜਨ ਦਾ ਮੌਕਾ ਮਿਲਿਆ ਤੇ ਪੰਜ ਸਾਲ ਮੈਂ ਸੰਗਰੂਰ ਦੇ ਵਿੱਚ ਬਤੌਰ ਐਮਪੀ ਕੰਮ ਕੀਤਾ। ਇਲਾਕੇ ਦੇ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਤੇ ਮੈਂ ਹਮੇਸ਼ਾ ਉਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਵਾਸਤੇ ਕੰਮ ਕੀਤਾ। ਚਾਹੇ ਸਾਡੇ ਉਰੇ ਕੈਂਸਰ ਦਾ ਹਸਪਤਾਲ ਬਣਿਆ, ਇਹ ਵੀ ਉਸੇ ਤਰਜੀਹ ਦੇ ਉੱਪਰ ਬਣਿਆ ਜਿਸ ਤਰ੍ਹਾਂ ਸੰਗਰੂਰ ਦਾ ਕੈਂਸਰ ਹਸਪਤਾਲ ਅਸੀਂ ਪਹਿਲਾਂ ਖੋਲ੍ਹਿਆ ਸੀ। ਅੱਜ ਸੰਗਰੂਰ ਦੇ ਵਿੱਚ ਕੈਂਸਰ ਦੀ ਬਿਮਾਰੀ ਦੇ ਇਲਾਜ ਵਾਸਤੇ ਸੌ ਮੰਜਿਆਂ ਦਾ ਕੈਂਸਰ ਹਸਪੀਟਲ ਚੱਲ ਰਿਹਾ ਹੈ। ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਉਸ ਕੈਂਸਰ ਹਸਪਤਾਲ ਦੇ ਵਿੱਚ ਫ੍ਰੀ ਹੁੰਦਾ ਹੈ, ਇੱਕ ਪੈਸਾ ਖਰਚ ਨਹੀਂ।
ਕਿਹੋ ਜਿਹਾ ਚੱਲ ਰਿਹਾ ਹੈ ਹਲਕੇ ਦੇ ਵਿੱਚ ਤੁਹਾਡਾ ਚੋਣ ਪ੍ਰਚਾਰ ਤੇ ਕੀ ਕਹੋਗੇ ਜੀ?
ਨਹੀਂ ਨਹੀਂ ਬਹੁਤ ਲੋਕਾਂ ਦਾ ਪਿਆਰ ਮਿਲਿਆ, ਬਲਕਿ ਅਸੀਂ ਅੱਜ ਪ੍ਰੋਗਰਾਮ ਤੇ ਦੋ ਘੰਟੇ ਲੇਟ ਹੋ ਗਏ ਕਿਉਂਕਿ ਇੱਕ ਐਨ ਐਸ ਯੂ ਆਈ ਦੇ ਇੰਡੀਆ ਦੇ ਪ੍ਰਧਾਨ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਕਿਸੇ ਕਾਲਜ ਦੇ ਵਿੱਚ, ਤੇ ਉਸ ਕਰਕੇ ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ, ਕਾਲਜ ਦੇ ਬੱਚਿਆਂ ਨੂੰ, ਐਨ ਐਸ ਯੂ ਆਈ ਦੇ ਸਾਥੀਆਂ ਨੂੰ ਸੰਬੋਧਨ ਕਰਨ ਜਾਣਾ ਪੈ ਗਿਆ। ਤੇ ਬੜਾ ਵੱਡਾ ਹੰਗਾਰਾ ਕੁਰਾਲੀ ਦੇ ਵਿੱਚ, ਖਰੜ ਦੇ ਵਿੱਚ ਅੱਜ ਵੱਡੀ ਹੰਗਾਰਾ ਮਿਲਿਆ ਔਰ ਵਧੀਆ ਚੋਣ ਮੁਹਿੰਮ ਚੱਲ ਰਹੀ ਹੈ ਔਰ ਆਉਣ ਵਾਲੇ ਸਮੇਂ ਵਿੱਚ ਹੋਰ ਇਹਨੂੰ ਭਰਵਾਂ ਹੰਗਾਰਾ ਮਿਲੂਗਾ। ਲੋਕਾਂ ਦਾ ਬੜਾ ਪਿਆਰ ਤੇ ਆਸ਼ੀਰਵਾਦ ਮਿਲ ਰਿਹਾ।
ਕੁਝ ਹਲਕੇ ਦੇ ਹਾਲਾਤਾਂ ਦੇ ਬਾਰੇ ਪਤਾ ਕਿ
ਦੇਖੋ, ਗੱਲ ਇਹ ਹੈ ਕਿ ਉਹ ਮੈਂ ਸਮਝਿਆ ਗੱਲ ਮੈਂ ਉਹਦੇ 'ਚ ਗੱਲ ਇਹ ਹੈ ਕਿ ਪੰਜਾਬ ਇੱਕ ਬਾਰਡਰ ਦਾ ਇਲਾਕਾ ਹੈ, ਬਾਰਡਰ ਸਟੇਟ ਹੈ। ਪੰਜਾਬ ਨੇ ਪਹਿਲਾਂ ਵੀ ਬੜਾ ਸੰਤਾਪ ਭੋਗਿਆ, ਬਹੁਤ ਨੁਕਸਾਨ ਪੰਜਾਬ ਦਾ ਹੋਇਆ। ਤੇ ਮੈਂ ਸਰਕਾਰ ਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਲਾਅ ਐਂਡ ਆਰਡਰ ਨੂੰ ਮੁੱਖ ਰੱਖਦੇ ਹੋਏ ਆਪਾਂ ਨੂੰ ਕੋਈ ਵੀ ਐਸੀ ਗੱਲਾਂ ਪੰਜਾਬ 'ਚ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਪੰਜਾਬ ਹੁਣ ਆਉਣ ਵਾਲੇ ਸਮੇਂ 'ਚ ਇਸ ਗੱਲ ਨੂੰ ਦੁਬਾਰਾ ਅਫੋਰਡ ਨਹੀਂ ਕਰ ਸਕਦਾ ਕਿ ਪੰਜਾਬ ਦਾ ਦੁਬਾਰਾ ਨੁਕਸਾਨ ਹੋਵੇ। ਪਹਿਲਾਂ ਵੀ ਪੰਜਾਬ ਜਦੋਂ ਨੁਕਸਾਨ ਹੋਇਆ ਸੀ, ਬਹੁਤ ਪਿੱਛੇ ਚਲੇ ਗਿਆ ਸੀ, ਮਜ਼ਾ ਮਸਾਂ ਬੜੀ ਮੁਸ਼ਕਿਲ ਨਾਲ ਪੰਜਾਬ ਦੁਬਾਰਾ ਖੜ੍ਹਾ ਹੋਇਆ। ਤੇ ਅੱਜ ਜ਼ਰੂਰਤ ਹੈ ਕਿ ਅਸੀਂ ਪੰਜਾਬ ਨੂੰ ਤਕੜੇ ਤਰੀਕੇ ਨਾਲ ਲਾਅ ਐਂਡ ਆਰਡਰ ਪੱਖੋਂ ਬਚਾ ਕੇ ਰੱਖੀਏ, ਤੇ ਜੇ ਕਿਤੇ ਲਾਅ ਐਂਡ ਆਰਡਰ ਖਰਾਬ ਹੋ ਗਿਆ ਤਾਂ ਬਾਹਰਲੇ ਕਿਸੇ ਵੀ ਉਦਯੋਗਪਤੀ ਨੇ ਸਾਡੇ ਪੰਜਾਬ 'ਚ ਆ ਕੇ ਪੈਸਾ ਨਹੀਂ ਲਾਉਣਾ, ਔਰ ਜੇ ਕੋਈ ਆ ਕੇ ਉਰੇ ਇਨਵੈਸਟਮੈਂਟ ਨਹੀਂ ਕਰੂਗਾ ਤਾਂ ਉਰੇ ਰੋਜ਼ਗਾਰ ਦਾ ਪ੍ਰਬੰਧ ਨਹੀਂ ਹੋਊਗਾ ਤੇ ਪੰਜਾਬ ਦੇ ਬੱਚੇ ਫਿਰ ਬੇਰੋਜ਼ਗਾਰ ਦੇ ਬੇਰੋਜ਼ਗਾਰ ਰਹਿ ਜਾਣਗੇ।
ਕਿਹਨਾਂ ਮੁੱਦਿਆਂ ਤੇ ਇਲਾਕੇ ਦੇ ਵਿੱਚ ਵਿਚਰ ਰਹੇ ਹੋ ਜ਼ਿਆਦਾਤਰ, ਕਿਹੜੇ ਮੁੱਦਿਆਂ ਨੂੰ ਲੈ ਕੇ?
ਨਹੀਂ, ਮੈਂ ਆਪਾਂ ਇਸ ਇਲਾਕੇ ਦੀ ਡਿਵੈਲਪਮੈਂਟ ਨੂੰ ਤਜਵੀਜ਼ ਬਣਾ ਕੇ ਕਰਾਂਗੇ। ਜੋ ਜੋ ਇਸ ਇਲਾਕੇ ਦੀ ਜ਼ਰੂਰਤ ਹੈ, ਉਸ ਨੂੰ ਪਲਾਨ ਕਰਾਂਗੇ, ਚਾਹੇ ਕੰਢੀ ਏਰੀਏ ਨਾਲ ਜੁੜੀਆਂ ਸਮੱਸਿਆਵਾਂ, ਚਾਹੇ ਜਿੱਥੇ ਕਿਤੇ ਹੜ੍ਹ ਆਉਂਦੇ ਆ ਉਹਦੀ ਸਮੱਸਿਆਵਾਂ, ਜਾਂ ਉਸ ਤੋਂ ਇਲਾਵਾ ਇਸ ਇਲਾਕੇ ਨੂੰ ਟੂਰਿਜ਼ਮ ਦੇ ਐਂਗਲ ਨਾਲ ਡਿਵੈਲਪ ਕੀਤਾ ਜਾ ਸਕਦਾ ਹੈ, ਉਹਦੀ ਗੱਲ ਹੈ। ਸੋ ਇਹ ਸਾਰੇ ਮੁੱਦੇ ਆ ਔਰ ਹਰ ਇਲਾਕੇ ਦੇ ਅੱਡ ਅੱਡ ਮੁੱਦੇ ਆ, ਮੋਹਾਲੀ ਦੇ ਅੱਡ ਮੁੱਦੇ ਆ, ਕੰਢੀ ਏਰੀਏ ਦੇ ਅੱਡ ਮੁੱਦੇ ਆ। ਤੋ ਜਿਹੜੇ ਜਿਹੜੇ ਇਲਾਕੇ ਦਾ ਜਿਹੋ ਜਿਹਾ ਮੁੱਦਾ ਹੋਊਗਾ, ਉਸ ਨੂੰ ਮੁੱਦਿਆਂ ਨੂੰ ਪੈਰਵਾਈ ਕਰਾਂਗੇ ਔਰ ਪਾਰਲੀਮੈਂਟ 'ਚ ਆਵਾਜ਼ ਚੱਕਾਂਗੇ ਔਰ ਵੱਖ-ਵੱਖ ਅਦਾਰਿਆਂ ਤੋਂ, ਭਾਰਤ ਸਰਕਾਰ ਦੇ ਮਹਿਕਮਿਆਂ ਤੋਂ ਪੈਸਾ ਲੈ ਕੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਲੈ ਕੇ ਆਵਾਂਗੇ।
ਬੇਰੁਜ਼ਗਾਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹੈਂ?
ਜਿਹੜੀ ਪੰਜਾਬ ਦੇ ਵਿੱਚ ਇੰਨੀ ਬੇਰੁਜ਼ਗਾਰੀ ਵੱਧ ਰਹੀ ਹੈ।
ਮੈਂ ਪਹਿਲਾਂ ਹੀ ਕਿਹਾ, ਮੈਂ ਪਹਿਲਾਂ ਹੀ ਉਹ ਗੱਲ ਕਹੀ ਹੈ, ਜਿੱਥੇ ਬੇਰੁਜ਼ਗਾਰੀ ਦੀ ਗੱਲ ਹੈ, ਉਹਦੇ ਵਾਸਤੇ ਕੋਈ ਵੀ ਸਰਕਾਰੀ ਅਦਾਰਾ, ਜਿਸ ਪੱਧਰ ਦੀ ਬੇਰੁਜ਼ਗਾਰੀ ਹੈ ਉਸ ਪੱਧਰ ਦੇ ਰੁਜ਼ਗਾਰ ਸਰਕਾਰ ਦੇ ਅਦਾਰੇ 'ਚੋਂ ਨਹੀਂ ਮਿਲ ਸਕਦੇ। ਤੋ ਇਸ ਕਰਕੇ ਸਰਕਾਰਾਂ ਨੂੰ ਆਪਣੇ ਸੂਬੇ ਦਾ ਮਾਹੌਲ ਠੀਕ ਰੱਖਣਾ ਪਊਗਾ ਜੇ ਬਾਹਰਲੀ ਇਨਵੈਸਟਮੈਂਟ ਸਾਡੇ ਪੰਜਾਬ 'ਚ ਲੈ ਕੇ ਆਉਣੀ ਹੈ। ਇਸੇ ਕਰਕੇ ਮੈਂ ਕਿਹਾ ਕਿ ਪੰਜਾਬ ਇੱਕ ਬਾਰਡਰ ਦਾ ਇਲਾਕਾ ਹੈ। ਪੰਜਾਬ ਨੇ ਪਹਿਲਾਂ ਵੀ ਪੰਜਾਬ ਦਾ ਬੜਾ ਨੁਕਸਾਨ ਹੋਇਆ ਅਤੇ ਅੱਜ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਾਇਮ ਰੱਖਣ ਦੀ ਲੋੜ ਹੈ। ਲੋਕਾਂ ਦੇ ਮਨ 'ਚ ਇਸ ਗੱਲ ਦਾ ਡਰ ਨਹੀਂ ਪੈਣਾ ਚਾਹੀਦਾ ਅਤੇ ਜੇ ਅੱਜ ਪੰਜਾਬ ਦਾ ਮਾਹੌਲ ਚੰਗਾ ਹੋਊਗਾ ਤਾਂ ਬਾਹਰਲਾ ਉਦਯੋਗਪਤੀ ਆ ਕੇ ਉਰੇ ਪੈਸਾ ਖਰਚ ਕਰੂਗਾ, ਔਰ ਜੇ ਪੈਸਾ ਖਰਚ ਕਰੂਗਾ ਜਾਂ ਇਨਵੈਸਟਮੈਂਟ ਕਰੂਗਾ ਤਾਂ ਉਰੇ ਰੋਜ਼ਗਾਰ ਦੇ ਸਾਧਨ ਪੈਦਾ ਹੋਣਗੇ। ਉਹਦੇ ਨਾਲ ਪੰਜਾਬ ਦੀ ਆਰਥਿਕਤਾ ਨੂੰ ਵੀ ਮਜ਼ਬੂਤੀ ਮਿਲੂਗੀ ਔਰ ਪੰਜਾਬ ਦੇ ਨੌ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਦੇ ਸਾਧਨ ਵੀ ਮਿਲਣਗੇ।
ਸ਼ੁਕਰੀਆ ਜੀ।